ਹਾਂਜੀ ਫਰੈਂਡਸ, ਟ੍ਰਿਪਲ ਐਸ ਬੋਰਡ ਵੱਲੋਂ ਹੋਰ ਪੋਸਟਾਂ ਆ ਰਹੀਆਂ ਨੇ ਜੀ। ਇਸ ਤੋਂ ਪਹਿਲਾਂ ਵੀ ਆਪਾਂ ਪੋਸਟਾਂ ਦੀ ਅਪਡੇਟ ਪਾ ਚੁੱਕੇ ਆ। ਨਵੀਆਂ ਪੋਸਟਾਂ ਆਈਆਂ ਜਿਹੜੀਆਂ, ਉਹਨਾਂ ਦੀ ਵੀਡੀਓ ਉਮੀਦ ਹੈ ਤੁਸੀਂ ਦੇਖ ਲਈ ਹੋਊਗੀ। ਜੇ ਨਹੀਂ ਦੇਖੀ ਤਾਂ Info About All Government Job channel ਆਪਣਾ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਅਪਡੇਟ ਆਉਂਦੀਆਂ ਰਹਿਣ। ਪੰਜਾਬ ਸਟੇਟ ਐਗਰੀਕਲਚਰ ਮਾਰਕੀਟਿੰਗ ਬੋਰਡ ਦੀਆਂ ਪੋਸਟਸ ਨੇ ਜੀ ਜੂਨੀਅਰ ਡਰਾਫਟਸਮੈਨ ਦੀਆਂ ਇੱਕੀ। ਇਹ ਵੀ ਜਲਦ ਹੀ ਅਪਲਾਈ ਹੋਣਾ ਸ਼ੁਰੂ ਹੋ ਜਾਏਗਾ। ਜਦੋਂ ਅਪਲਾਈ ਹੋਣਾ ਸ਼ੁਰੂ ਹੁੰਦਾ ਹੈ, ਨਾਲ ਦੀ ਨਾਲ ਤੁਹਾਨੂੰ ਦੱਸ ਦਿੱਤਾ ਜਾਏਗਾ ਕੁਆਲੀਫਿਕੇਸ਼ਨ ਕੀ ਹੈ। ਹੋਰ ਜਾਣਕਾਰੀ ਹੈ ਜਿਹੜੀ ਜਲਦ ਹੀ ਅਪਲੋਡ ਕੀਤੀ ਜਾਵੇਗੀ। ਇਸ ਲਈ ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਜਿਹੜੀ ਮਿਸ ਨਾ ਹੋਵੇ। ਫੇਸਬੁੱਕ, ਟਵਿੱਟਰ, Instagram, thread, ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਨੇ, ਪਲੀਜ਼ ਜੁਆਇਨ ਜ਼ਰੂਰ ਕਰ ਲਿਓ। ਪੀਡੀਐਫ ਫਾਈਲ ਲਈ ਟੈਲੀਗ੍ਰਾਮ ਚੈਨਲ ਦਾ ਲਿੰਕ ਵੀ ਨੀਚੇ ਵੀਡੀਓ ਡਿਸਕ੍ਰਿਪਸ਼ਨ 'ਚ ਹੈ। ਤੇਈ ਬਾਰਾਂ ਦੋ ਹਜ਼ਾਰ ਤੇਈ, ਯਾਨੀ ਕਿ ਅੱਜ ਤੋਂ ਹੀ ਸ਼ੁਰੂ ਹੋਣਾ ਅਪਲਾਈ ਹੋਣਾ। ਜਲਦ ਹੀ ਲਿੰਕ ਤੁਹਾਨੂੰ ਮਿਲ ਜਾਏਗਾ। ਐਜੂਕੇਸ਼ਨਲ ਕੁਆਲੀਫਿਕੇਸ਼ਨ ਕੀ ਹੈ, ਕੌਣ ਕੌਣ ਅਪਲਾਈ ਕਰ ਸਕਦਾ ਹੈ, ਸਾਰੀ ਡਿਟੇਲ ਹੈ ਜਿਹੜੀ ਨੈਕਸਟ ਵੀਡੀਓ 'ਚ ਆਪਾਂ ਦਵਾਂਗੇ। ਜਦੋਂ ਵੀ ਜਾਣਕਾਰੀ ਹੁੰਦੀ ਹੈ, ਸਭ ਤੋਂ ਪਹਿਲਾਂ ਤੁਹਾਨੂੰ ਸੂਚਨਾ ਇਸੇ ਚੈਨਲ ਤੇ ਹੀ ਮਿਲਦੀ ਹੈ। ਇਕੱਤੀ ਬਾਰਾਂ ਦੋ ਹਜ਼ਾਰ ਤੇਈ ਲਾਸਟ ਡੇਟ ਹੋਊਗੀ। ਅਪਡੇਟ ਹੈ ਜਿਹੜੀ ਦੁਬਾਰਾ ਫਿਰ ਜਲਦ ਹੀ ਇਸੇ ਚੈਨਲ ਤੇ ਮਿਲੇ। ਵਾਰ-ਵਾਰ ਤਾਂ ਕਹਿੰਦੇ ਆ, ਕਾਫੀ ਕੈਂਡੀਡੇਟ ਰਹਿ ਜਾਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਤਾਂ ਕਰ ਲੈਂਦੇ, ਘੰਟੀ ਦਾ ਬਟਨ ਨਹੀਂ ਦਬਾਉਂਦੇ। ਜਦੋਂ ਵੀ ਘੰਟੀ ਦਾ ਬਟਨ ਦਬਾ ਕੇ ਰੱਖੋਗੇ, ਵੀਡੀਓ ਅਪਲੋਡ ਹੋਊਗੀ, ਉਹਦਾ ਮੈਸੇਜ ਤੁਰੰਤ ਆਏਗਾ ਤੁਹਾਡੇ ਕੋਲੇ। ਠੀਕ ਹੈ ਜੀ? ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਇੰਨਾ ਜ਼ਰੂਰ ਕਰਿਓ। ਟੈਕਨੀਕਲ ਵੀਡੀਓ ਲਈ Info About All Tech channel ਆਪਣਾ, ਉਹਨੂੰ ਵੀ ਸਬਸਕ੍ਰਾਈਬ ਕਰ ਲਿਓ। ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ ਤੁਹਾਨੂੰ। ਸਾਰੇ ਦੇ ਸਾਰੇ ਲਿੰਕ ਤੁਸੀਂ ਜੁਆਇਨ ਕਰ ਲੈਣੇ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਦਿਆ ਕਰੋ ਕਿਉਂਕਿ ਸਭ ਤੋਂ ਪਹਿਲਾਂ ਇਨਫੋਰਮੇਸ਼ਨ, ਜਾਣਕਾਰੀ ਤੁਹਾਨੂੰ ਇਸੇ ਚੈਨਲ ਤੇ ਮਿਲਦੀ ਹੈ। ਇਸ ਲਈ ਰਿਕੁਐਸਟ ਹੈ, ਪਲੀਜ਼ ਲਾਈਕ, ਸ਼ੇਅਰ ਜ਼ਰੂਰ ਕਰਕੇ ਜਾਇਓ। ਹੋਰ ਅਪਡੇਟ ਨਾਲ ਜਲਦੀ ਹੀ ਹਾਜ਼ਰ ਹੋਵਾਂਗੇ। ਤਦ ਤੱਕ ਲਈ be safe, stay connected, bye bye.